आ है आहे देखला।
ਹਾਂਜੀ ਦੋਸਤੋ, ਅੱਜ ਆਪਾਂ ਤੀਜਾ ਰੇਹ ਪਾਉਣ ਲੱਗੇ ਆ।
चल। हाँ, ये देखिए।
ਕਿੱਲੇ ਦੀ ਤਿੰਨ ਕਿੱਲੋ ਸਲਫਰ ਤੇ ਸਾਢੇ ਸੱਤ ਕਿੱਲੋ ਪਦਾਨ। ਨਾਲੇ ਜਿਹੜੀ ਸੁੰਡੀ ਸੰਡੀ ਆ ਮਾੜੀ ਮੋਟੀ, ਜਿਹੜੀ ਕੋਈ ਗੋਭ ਦੀ, ਕੋਈ ਪੱਤਾ ਲਪੇਟ, ਸੁੰਡੀ ਨੂੰ ਮਾਰੂ।
उहे ह। ओ वो अथी वाला ना सेवई लेखा रहै छौ, उहे दाना वाला।
ਆਪਣੇ ਤੀਹ ਪੈਂਤੀ ਦਿਨ ਹੋਰ ਕੱਢੂਗੀ। ਲਿਆ ਵੇ ਲਿਆ ਪਦਾਨ ਲਿਆ ਓਮੇ, ਲਿਆ ਪਦਾਨ।
ये थैली हो।
ਤੀਜਾ ਰੇਹ ਅੱਜ ਪੈਂਤੀ ਦਿਨ ਤੇ ਪਾਉਣ ਲੱਗੇ ਆ।
आठ झोली बनावा।
ਬੱਚੂ ਯਾਦਵ ਲੱਗਾ ਰੇਹ ਪਾਉਣ,
एकरा ए पे छीटा ना सब पर मिला मिला के बाद में हटबै चला। छीटा पर
ਇੱਧਰ ਉਮਾ ਯਾਦਵ ਆ।
छीट दे, छीट दे गुलिया चाकर करके चौड़ा चौरस करके
चारों ओर।
ਸੈੱਟ ਸੈੱਟ ਦੋਨੇ ਪੈਕਟ ਲਿਆ ਕੇ ਉਹ ਵੀ।
चारों ओर दू थैली और एकरा पाबो।
ਰਿਵਾਜ ਵੀ ਆਇਆ ਅੱਜ ਰੇਹ ਪਵਾਉਣ, ਕਹਿੰਦਾ ਰੇਹ ਪਾਉਣ ਜਾਣਾ। ਪਾਉਣਾ ਰੇਹ, ਆ ਜਾ ਚੱਕ ਝੋਲੀ,
आ जा बाबू, आ जा।
ਆ ਜਾ ਆ ਜਾ। ਸੈੱਟ ਸਲਫਰ ਜੈਰਾਮ।
हाँ, फिर पहले इसको अलग अलग छीटे ना।
ਕੋਈ ਨਹੀਂ, ਸੈੱਟ ਤੇ ਸੈੱਟ ਰਲਣੀ ਆ ਵਿੱਚ।
बस लड़ जाना, लड़ जाना।
इधर भी इधर भी।
रुका न मत, दू गो दू गो थैली,
ਨੀਵੀਂ ਰੱਖ ਕੇ,
हम्म
दू गो थैली हाँ हाँ इधर रख बाद में।
ਨੀਵੀਂ ਰੱਖ ਕੇ ਉੱਡਦੀ ਆ।
फिर दे ली सब।
ਚੱਲ ਮਾਰ ਲਾ ਕੋਈ ਟਪੂਸੀ ਟਪਾਸੀ,
हाँ, दू गो ई भेलै, एगो और
ਕੋਈ ਬਾਜੀ ਬੂਜੀ ਪਾ ਲਾ, ਪਾ ਲਾ ਟਪੂਸੀ ਟਪਾਸੀ ਮਾਰ ਲਾ ਕੋਈ। ਬਾਜੀ ਪਾਈ ਤਾਂ ਵੱਜੂ ਵੀ, ਬਾਜੀ ਨਹੀਂ ਪਾਉਣੀ। ਇੱਕ ਆਪਣੀ ਅੱਜ ਮੋਟਰ ਸੜ ਗਈ, ਇਹ ਕੱਢੀ ਹੋਊ ਆ। ਖੜੇ ਪੈਰ ਇਹ ਕੰਮ ਖੜਾ ਹੋ ਗਿਆ।
ਐਵੇਂ ਹੀ ਕੱਟ ਦਿੰਦੇ ਹੁੰਦੇ ਆ।
ਸੜੀ ਆ ਤਾਂ ਕੱਢੀ ਆ।
ਮੈਂ ਕਹਿੰਦਾ ਮੋਟਰ
चारों बगल वाह उधर भी इधर।
हाँ जा, चारों बगल सब हो लड़वा मिलवा।
इन्हें माँ इधर इधर।
ਪਰੇ ਨੂੰ ਸੱਟ, ਪਰੇ ਨੂੰ ਮੈਂ ਪਰੇ ਨੂੰ ਸੱਟ ਉਹ ਬੱਚੂ ਵੱਲ ਨੂੰ।
छिट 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 कितना क्या ठीक ला दू थैली एकरा कहलबा ओकरा।